ਨਾਮ ਹੈ ਸਰ?
ਜਸ਼ਨਪ੍ਰੀਤ ਸਿੰਘ।
ਜਸ਼ਨ, ਕਿੱਥੇ ਖੇਲਣ ਗਏ ਸੀ ਤੇ ਕੀ ਪੋਜੀਸ਼ਨ ਹੈ, ਕੀ ਬੋਲਣਾ ਚਾਹੁੰਦੇ?
ਸਰ, ਅਸੀਂ ਗੋਆ ਮਾਪੋਸਾ ਦੇ ਵਿੱਚ 24 ਤੋਂ 28 ਜੁਲਾਈ ਮਤਲਬ ਨੈਸ਼ਨਲ ਚੈਂਪੀਅਨਸ਼ਿਪ ਖੇਲਣ ਗਏ ਸੀ ਕਿੱਕ ਬਾਕਸਿੰਗ ਦੀ, ਅਤੇ ਉੱਥੇ ਸਾਡਾ 4-5 ਦਿਨ ਦਾ ਟੂਰਨਾਮੈਂਟ ਸੀ, ਜਿੱਥੇ ਮੈਂ 30 ਟੀਮਾਂ ਦੇ ਨਾਲ ਖੇਡ ਕੇ ਮੈਂ ਉੱਥੇ gold medal ਹਾਸਲ ਕੀਤਾ। ਲੋ ਕਿੱਕ 57 kg ਦੇ ਵਿੱਚ ਉੱਥੇ ਮੈਂ gold medal ਹਾਸਲ ਕੀਤਾ। ਉੱਥੋਂ 30 ਬੱਚਿਆਂ ਦੇ ਵਿੱਚੋਂ ਮੈਂ ਪਹਿਲਾ ਪੋਜੀਸ਼ਨ ਹਾਸਲ ਕੀਤੀ ਹੈਗੀ ਪੂਰੇ ਆਲ ਓਵਰ ਇੰਡੀਆ 'ਚੋਂ।
ਜੀ।
ਹਾਂਜੀ।
ਅੱਜ ਸਵਾਗਤ ਕੀਤਾ ਗਿਆ, ਕਿਸ ਤਰ੍ਹਾਂ ਵੇਖਦੇ?
ਬਹੁਤ ਖੁਸ਼ੀ ਹੋਈ, ਸਾਡਾ ਕੋਚ ਸਾਹਿਬ ਨੇ ਇੱਥੇ ਸਵਾਗਤ ਕੀਤਾ ਕਿ ਕੋਚ ਸਾਹਿਬ ਨੇ ਸਵਾਗਤ ਕੀਤਾ ਸਾਡਾ ਇੱਥੇ, ਵਧੀਆ ਆਏ ਸਾਡੀ ਹੌਸਲਾ ਅਫਜ਼ਾਈ ਹੋਈ ਕਿ ਹਾਂ ਕੋਚ ਸਾਹਿਬ ਨੇ, ਪਰ ਇੱਕ ਪ੍ਰਸ਼ਾਸਨ ਦੀ ਅਣਗਹਿਲੀ ਹੈ ਕਿ ਇੱਥੇ ਪ੍ਰਸ਼ਾਸਨ ਕਿਉਂ ਨਹੀਂ ਪਹੁੰਚਿਆ। ਅਸੀਂ ਉਹਨਾਂ ਕੋਲੋਂ ਪੁੱਛਣਾ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਕਿਉਂ ਨਹੀਂ ਪਹੁੰਚਿਆ ਇੱਥੇ। ਅਸੀਂ ਮਤਲਬ ਮਿਹਨਤ ਵੀ ਕਰੀਏ ਅਤੇ ਉੱਥੇ ਜਾ ਕੇ ਲੜੀਏ ਵੀ। ਇੱਕ ਕਹਿੰਦੇ ਨੇ ਹੁੰਦੇ 30 ਟੀਮਾਂ ਦੇ ਨਾਲ ਲੜਨਾ ਕੋਈ ਸੌਖੀ ਗੱਲ ਨਹੀਂ, ਉਹ ਵੀ ਹਰ ਇੱਕ ਆਪਣੀ ਸਟੇਟ ਦੇ ਵਿੱਚੋਂ ਚੁਣਿੰਦਾ ਖਿਡਾਰੀ ਆਉਂਦਾ ਗਾ ਕਿ ਹਾਂ ਉਹ ਵੀ ਉੱਥੋਂ ਚੁਣ ਕੇ ਲਿਆਂਦੇ ਜਾਂਦੇ ਆ ਅੱਗੇ। ਅਤੇ ਅਸੀਂ ਉਹੀ ਕਹਿੰਦੇ ਹਾਂ ਕਿ ਇੱਥੇ ਪ੍ਰਸ਼ਾਸਨ ਕਿਉਂ ਨਹੀਂ ਪਹੁੰਚਿਆ। ਪ੍ਰਸ਼ਾਸਨ ਸਾਡੇ ਇੱਥੇ ਆ ਕੇ ਸਵਾਗਤ ਕਰਦਾ, ਸਾਡੀ ਹੌਸਲਾ ਅਫਜ਼ਾਈ ਹੁੰਦੀ, ਅਸੀਂ ਨੈਸ਼ਨਲ ਚੈਂਪੀਅਨ ਬਣੇ ਹਾਂ, ਕਿਤੇ ਹੌਸਲਾ ਅਫਜ਼ਾਈ ਹੁੰਦੀ, ਸਾਡਾ ਹੋਰ ਬੂਸਟ ਅਪ ਹੁੰਦੇ, ਅਸੀਂ ਇੰਟਰਨੈਸ਼ਨਲ ਟੂਰ ਲਈ ਜਾਂਦੇ, ਇੰਟਰਨੈਸ਼ਨਲ 'ਚੋਂ ਮੈਡਲ ਕੱਢਾਂਗੇ। ਤਾਂ ਇਹੀ ਕਹਾਂਗੇ ਕਿ ਪ੍ਰਸ਼ਾਸਨ ਦੀ ਅਣਗਹਿਲੀ ਆ ਕਿ ਇੱਥੇ ਸਵਾਗਤ ਨਹੀਂ ਕੀਤਾ ਗਿਆ ਸਾਡਾ। ਇਹ ਨਹੀਂ ਹੈਗਾ ਕਿ ਹਾਂ ਸਾਡਾ ਡਿਸਟ੍ਰਿਕਟ ਵੱਲੋਂ ਪ੍ਰਸ਼ਾਸਨ, ਇਕੱਲੇ ਡਿਸਟ੍ਰਿਕਟ, ਪੂਰੇ ਪੰਜਾਬ ਦਾ ਮੈਡਲ ਆਇਆ ਹੀ ਇਹ। ਸਾਡੇ ਜਿਹੜੇ ਮੈਡਲ ਆਏ ਪੂਰੇ ਪੰਜਾਬ ਦੇ ਆਏ, ਕੋਈ ਡਿਸਟ੍ਰਿਕਟ ਦੇ ਨਹੀਂ ਆਏ। ਪਰ ਇੱਥੋਂ ਡਿਸਟ੍ਰਿਕਟ ਪ੍ਰਸ਼ਾਸਨ, ਪੰਜਾਬ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਹੈ ਕਿ ਹਾਂ ਇੱਥੇ ਸਾਡਾ ਸਵਾਗਤ ਕਰਨਾ ਬਣਦਾ ਸੀ, ਜੋ ਇਹਨਾਂ ਦੀ ਅਣਗਹਿਲੀ ਹੈਗੀ, ਜਿਹਦੇ ਨਾਲ ਕਿ ਹਾਂ ਮਨ ਦੇ ਵਿੱਚ ਰਹਿੰਦਾ ਕਿ ਹਾਂ ਠੇਸ ਪਹੁੰਚਦੇ ਕਿ ਹਾਂ ਅਸੀਂ ਇੰਨੀ ਮਿਹਨਤ ਕਰੀ ਆ, ਆਪਣੇ ਰਾਜ ਦਾ ਨਾਮ ਉੱਚਾ ਕੀਤਾ ਵਾ, ਪਰ ਪ੍ਰਸ਼ਾਸਨ ਸਾਡੀ ਕੋਈ ਸਪੋਰਟ ਨਹੀਂ ਕਰਦਾ, ਸਾਡਾ ਕੋਈ ਹੌਸਲਾ ਅਫਜ਼ਾਈ ਨਹੀਂ ਕਰਦਾ। ਬਾਈ ਕਹਿਣਾ ਚਾਹੁੰਦਾ।
ਕੀ ਨਾਮ ਵੀਰੇ?
ਗੋਪਾਲ ਸ਼ਰਮਾ ਸਰ।
ਗੋਪਾਲ, ਗੋਆ ਦੇ ਵਿੱਚ ਨੈਸ਼ਨਲ ਖੇਡ ਕੇ ਆਏ, ਸੀਨੀਅਰ ਨੈਸ਼ਨਲ ਹੋਈ ਸੀ।
ਹਾਂਜੀ।
ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ?
ਐਕਸਪੀਰੀਅੰਸ ਬਹੁਤ ਵਧੀਆ ਮਿਲਿਆ ਜੀ, ਨਵੇਂ ਨਵੇਂ ਜਵਾਕ ਤੋਂ ਸਿੱਖਣ ਨੂੰ ਮਿਲਿਆ। ਆਪ ਤੋਂ ਸੀਨੀਅਰ ਸੀਗੇ ਉੱਥੇ, ਜੋ ਕਾਫੀ ਟਾਈਮ ਤੋਂ ਖੇਡਦੇ ਆ ਰਹੇ ਸੀ, ਉਹਨਾਂ ਨਾਲ ਖੇਡੀ, ਉਹਨਾਂ ਤੋਂ ਜਿੱਤੇ ਵੀ ਅਤੇ ਪਤਾ ਲੱਗਿਆ ਵੀ ਐਕਸਪੀਰੀਅੰਸ ਮਿਲਿਆ ਅੱਗੇ ਖੇਡਣ ਦਾ, ਜਿੱਤਣ ਦਾ ਵੀ ਕਿਵੇਂ, ਅਤੇ ਸੀਨੀਅਰਾਂ ਤੋਂ ਸਿੱਖਣ ਨੂੰ ਵੀ ਬਹੁਤ ਕੁਛ ਮਿਲੀ ਅਤੇ ਬਾਹਰ ਜਾ ਕੇ ਟਰੈਵਲਿੰਗ ਵਗੈਰਾ ਸਭ ਬਹੁਤ ਐਕਸਪੀਰੀਅੰਸ ਮਿਲੇ, ਨੌਲੇਜ ਮਿਲੀ ਵੀ ਬਾਹਰ ਰਹਿਣ ਦਾ ਜੋ ਵੀ। ਬਟ ਸਪੋਰਟਸ ਦੇ ਵਿੱਚ ਜੋ ਵੀ ਹੁੰਦਾ ਵੀ ਸਪੋਰਟਸ ਦਾ ਹੀ ਪਲੇਅਰ ਨੂੰ ਬਹੁਤ ਕੁਛ ਸਿੱਖਣ ਨੂੰ ਮਿਲਦਾ ਜੀ ਅੱਗੇ ਅੱਗੇ, ਜੋ ਅਸੀਂ ਸਿੱਖਿਆ ਵੀ ਹੈ ਅਤੇ ਅੱਗੇ ਸਿੱਖਣਾ ਵੀ ਅੱਗੇ ਹੋਰ ਬਹੁਤ ਕੁਛ ਹੈ।
ਕੀ ਨਾਮ ਹੈ ਸਰ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਰਸ਼ਦੀਪ ਹੈ, ਕਿੱਕ ਬਾਕਸਿੰਗ ਕੋਚ Sangrur ਜੀ।
ਅਰਸ਼ਦੀਪ, ਅੱਜ ਤੁਹਾਡੇ ਖਿਡਾਰੀ ਇਹ 2 ਬਰਾਊਨ 2 ਗੋਲਡ ਲੈ ਕੇ ਆਏ ਨੇ, ਕੀ ਬੋਲਣਾ ਚਾਹੁੰਦੇ ਹੋ?
ਬਹੁਤ ਵਧੀਆ ਲੱਗ ਰਿਹਾ ਕਿਉਂਕਿ ਮੇਰੇ ਬੱਚਿਆਂ ਦਾ ਸੀਨੀਅਰ ਨੈਸ਼ਨਲ ਦੇ ਵਿੱਚੋਂ ਮੈਡਲ ਆਇਆ ਜੀ। ਬਾਕੀ ਡੀਐਸਓ ਸਾਹਿਬ ਪਰਮਿੰਦਰ ਸਰ ਨੇ ਜੀ, ਉਹਨਾਂ ਦਾ ਬਹੁਤ ਸਪੋਰਟ ਰਹੀ ਹੈ ਜੀ। ਉਹਨਾਂ ਨੇ ਕਦੇ ਮਤਲਬ ਮੈਨੂੰ ਰੋਕਿਆ ਨਹੀਂ ਬੱਚਿਆਂ ਨੂੰ ਟ੍ਰੇਨਿੰਗ ਕਰਾਉਣ ਤੋਂ, ਹਮੇਸ਼ਾ ਉਹਨਾਂ ਨੇ ਉਤਸ਼ਾਹਿਤ ਕਰਿਆ ਜੀ। ਬੜਾ ਵਧੀਆ ਲੱਗ ਰਿਹਾ ਕਿਉਂਕਿ ਇਹਨਾਂ ਨੇ ਹਾਰਡ ਟ੍ਰੇਨਿੰਗ ਕੀਤੀ ਸੀ ਬਹੁਤ ਜ਼ਿਆਦਾ। ਸਭ ਤੋਂ ਟਫ ਕੰਪੀਟੀਸ਼ਨ ਹੁੰਦਾ ਜੀ ਆਪਣਾ ਸੀਨੀਅਰ ਨੈਸ਼ਨਲ। ਉੱਥੇ ਸਰਵਿਸਿਜ਼ ਦੇ ਬੱਚੇ ਆਉਂਦੇ ਨੇ, ਆਪਣੇ ਇੰਡੀਅਨ ਆਰਮੀ ਦੇ ਬੱਚੇ ਆਉਂਦੇ ਨੇ, ਉਹਨਾਂ ਨੂੰ ਹਰਾ ਕੇ ਇਹ ਮੈਡਲ ਲੈ ਕੇ ਆਏ ਨੇ ਜੀ। ਬਹੁਤ ਖੁਸ਼ੀ ਹੋ ਰਹੀ ਹੈ ਜੀ।